ਤਾਂ ਫਿਰੋਜ਼ਪੁਰ ਦੇ ਇੱਕ ਘਰ ਦੇ ਵਿੱਚ Drone ਡਿੱਗਿਆ ਸੀਗਾ, ਜਿਹਦੀਆਂ ਖਬਰਾਂ jagbani ਨੇ ਵੀ ਨਸ਼ਰ ਕੀਤੀਆਂ ਸੀ, ਤੁਹਾਡੇ ਨਾਲ ਪਲ ਪਲ ਦੀ ਜਾਣਕਾਰੀ ਸਾਂਝੀ ਕੀਤੀ ਸੀ। ਔਰ ਜਿਸ ਘਰ ਦੇ ਵਿੱਚ, ਫਿਰੋਜ਼ਪੁਰ ਦਾ ਇਹ ਪਿੰਡ ਸੀ, ਜਿਸ ਘਰ ਦੇ ਵਿੱਚ Drone ਡਿੱਗਿਆ ਸੀ, ਗੱਡੀ ਨੂੰ ਅੱਗ ਲੱਗ ਗਈ ਔਰ ਤਿੰਨ ਪਰਿਵਾਰਕ ਮੈਂਬਰ ਵੀ ਇਸ ਘਰ ਦੇ Drone ਦੇ ਨਾਲ ਝੁਲਸ ਗਏ ਸੀ, ਜਿਨ੍ਹਾਂ ਦੇ ਵਿੱਚੋਂ ਦੋ ਜਾਣੇ ਪਤੀ ਪਤਨੀ ਸੀ। ਔਰ ਹੁਣ ਤੁਹਾਨੂੰ ਦੱਸ ਦਈਏ ਕਿ ਉਹ ਸੱਤਰ ਫੀਸਦੀ ਤਾਂ ਝੁਲਸ ਚੁੱਕੇ ਸੀ, ਜਿਨ੍ਹਾਂ ਦਾ ਇਲਾਜ ਡੀਐਮਸੀ ਦੇ ਹਸਪਤਾਲ ਦੇ ਵਿੱਚ ਕਰਵਾਇਆ ਜਾ ਰਿਹਾ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਉੱਥੇ ਹੁਣ ਜਿਨ੍ਹਾਂ ਦਾ ਇਲਾਜ ਚੱਲ ਰਿਹਾ ਸੀ, ਉਸ ਵਿਅਕਤੀ ਨੇ ਵੀ ਦਮ ਤੋੜ ਦਿੱਤਾ ਹੈ। ਲਖਵਿੰਦਰ ਸਿੰਘ ਵਿਅਕਤੀ ਦਾ ਨਾਮ ਹੈ। ਦੋਨੋਂ ਪਤੀ ਪਤਨੀ ਇਸ ਹਾਦਸੇ ਦੇ ਵਿੱਚ ਬੁਰੇ ਤਰੀਕੇ ਦੇ ਨਾਲ ਝੁਲਸ ਚੁੱਕੇ ਸੀਗੇ। ਸੁਖਵਿੰਦਰ ਕੌਰ ਤੇ ਲਖਵਿੰਦਰ ਸਿੰਘ ਦੋਨੋਂ ਜਾਣੇ ਪਤੀ ਪਤਨੀ ਸੀ। ਇਸ ਘਰ ਦੇ ਵਿੱਚ ਜਦੋਂ Drone ਡਿੱਗਿਆ ਸੀਗਾ ਤਾਂ ਇਹ ਉਦੋਂ ਦੀਆਂ ਤਸਵੀਰਾਂ ਨੇ, ਜਿਸ ਸਮੇਂ ਉਹਨਾਂ ਨੂੰ Drone ਡਿੱਗਿਆ ਤੇ ਉਸ ਤੋਂ ਬਾਅਦ ਅੱਗ ਲੱਗ ਜਾਂਦੀ ਹੈ। ਸੱਤਰ ਫੀਸਦੀ ਤੱਕ ਉਹਨਾਂ ਦੇ ਸਰੀਰ ਜਿਹੜੇ ਸੀਗੇ ਉਹ ਅੱਗ ਦੇ ਨਾਲ ਝੁਲਸ ਚੁੱਕੇ ਸੀ, ਜਿਨ੍ਹਾਂ ਦਾ ਇਲਾਜ ਡੀਐਮਸੀ ਦੇ ਵਿੱਚ ਕੀਤਾ ਜਾ ਰਿਹਾ ਸੀ। ਤਾਂ ਸੁਖਵਿੰਦਰ ਕੌਰ ਹੁਣੀ ਤਾਂ ਪਹਿਲਾਂ ਹੀ ਉਹਨਾਂ ਨੇ ਸਵਾਸ ਛੱਡ ਦਿੱਤੇ ਸੀ, ਉਹਨਾਂ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਔਰ ਅੱਜ ਤੜਕਸਾਰ ਦੱਸਿਆ ਜਾ ਰਿਹਾ ਕਿ ਜਿਹੜੇ ਲਖਵਿੰਦਰ ਸਿੰਘ ਸੀਗੇ ਉਹਨਾਂ ਦੀ ਵੀ ਮੌਤ ਹੋ ਚੁੱਕੀ ਹੈ, ਉਹਨਾਂ ਨੇ ਵੀ ਸਵਾਸ ਛੱਡ ਦਿੱਤੇ ਨੇ। ਇਹ ਤਸਵੀਰਾਂ ਦਿਖਾ ਰਹੇ ਹਾਂ, ਫਿਰੋਜ਼ਪੁਰ ਦਾ ਪਿੰਡ ਸੀ ਜਿਸ ਪਿੰਡ ਦੇ ਵਿੱਚ ਹਮਲਾ ਹੋਇਆ ਸੀਗਾ, ਜਦੋਂ ਪਾਕਿਸਤਾਨ ਤੇ ਭਾਰਤ ਦੇ ਵਿਚਾਲੇ ਤਣਾਅ ਵੱਧ ਗਿਆ ਸੀ। ਆਪਰੇਸ਼ਨ ਸਿੰਦੂਰ ਨੂੰ ਲੈ ਕੇ ਪਾਕਿਸਤਾਨ ਦੇ ਵੱਲੋਂ ਵੀ Drone ਦਾਗੇ ਗਏ ਸੀ ਭਾਰਤ ਦੇ ਉੱਪਰ, ਪਰ ਭਾਰਤ ਨੇ ਮੂੰਹ ਤੋੜ ਜਵਾਬ ਦਿੱਤਾ ਸੀ। ਪਰ ਇਸ ਦੇ ਵਿਚਾਲੇ ਜਿਹੜਾ ਇੱਕ Drone Firozpur ਦੇ ਪਿੰਡ ਦੇ ਵਿੱਚ ਡਿੱਗਿਆ ਸੀ, ਉਸ ਘਰ ਦੇ ਵਿੱਚ ਨੌ ਦਸ ਮਈ ਦੀ ਰਾਤ ਨੂੰ ਇਹ ਪਿੰਡ ਖਾਈ ਸੀਗਾ ਜਿੱਥੇ ਪਾਕਿਸਤਾਨ ਦਾ ਇਹ Drone ਡਿੱਗਿਆ ਸੀ, ਜਿਸ ਤੋਂ ਬਾਅਦ ਉਸ ਘਰ ਦੇ ਪਰਿਵਾਰਕ ਮੈਂਬਰ ਇਸ ਦਾ ਸ਼ਿਕਾਰ ਹੋਏ। ਤਿੰਨ ਜਾਣੇ ਅੱਗ ਦੇ ਨਾਲ ਝੁਲਸੇ ਔਰ ਦੋ ਜਾਣੇ ਜਿਹੜੇ ਪਤੀ ਪਤਨੀ ਸੀਗੇ, ਪਤੀ ਪਤਨੀ ਸੁਖਵਿੰਦਰ ਕੌਰ ਤੇ ਲਖਵਿੰਦਰ ਸਿੰਘ ਸੱਤਰ ਫੀਸਦੀ ਤੱਕ ਝੁਲਸ ਚੁੱਕੇ ਸੀ, ਜਿਨ੍ਹਾਂ ਨੂੰ ਡੀਐਮਸੀ 'ਚ ਦਾਖਲ ਕਰਵਾਇਆ ਸੀਗਾ ਲੁਧਿਆਣੇ, ਉਹਨਾਂ ਦਾ ਇਲਾਜ ਚੱਲ ਰਿਹਾ ਸੀ। ਪਰ ਸੁਖਵਿੰਦਰ ਕੌਰ ਜਿਹੜੀ ਪਤਨੀ ਸੀ ਉਹ ਪਹਿਲਾਂ ਹੀ ਉਹਨਾਂ ਦੀ ਮੌਤ ਹੋ ਚੁੱਕੀ ਹੈ ਔਰ ਅੱਜ ਲਖਵਿੰਦਰ ਸਿੰਘ ਨੇ ਵੀ ਆਪਣੇ ਸਵਾਸ ਤਿਆਗ ਦਿੱਤੇ ਨੇ, ਉਹਨਾਂ ਦੀ ਵੀ ਮੌਤ ਹੋ ਚੁੱਕੀ ਹੈ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ, ਫਿਰੋਜ਼ਪੁਰ Drone ਮਾਮਲਾ ਸੀ, ਜਿਸ ਘਰ ਦੇ ਵਿੱਚ Drone ਡਿੱਗਿਆ ਤਾਂ ਉਸ ਦੇ ਵਿੱਚ ਹੁਣ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਲਖਵਿੰਦਰ ਸਿੰਘ ਹੁਣਾਂ ਦੀ ਵੀ ਇਸ ਦੇ ਵਿੱਚ ਮੌਤ ਹੋ ਚੁੱਕੀ ਹੈ। ਜੇਰੇ ਇਲਾਜ ਸੀਗੇ ਪਰ ਸਿਹਤ ਜ਼ਿਆਦਾ ਖਰਾਬ ਹੋ ਚੁੱਕੀ ਸੀ। ਜਿਵੇਂ ਸਾਨੂੰ ਜਾਣਕਾਰੀ ਮਿਲ ਪਾ ਰਹੀ ਹੈ ਕਿ ਤਿੰਨ ਚਾਰ ਦਿਨਾਂ ਤੋਂ ਸਿਹਤ ਜ਼ਿਆਦਾ ਵਿਗੜ ਚੁੱਕੀ ਸੀ, ਇਲਾਜ ਚੱਲ ਰਿਹਾ ਸੀਗਾ, ਪਰ ਬਾਡੀ ਜਿਹੜੀ ਉਹ ਸੱਤਰ ਫੀਸਦੀ ਤੱਕ ਡੈਮੇਜ ਹੋ ਚੁੱਕੀ ਸੀਗੀ, ਤਾਂ ਉਹ ਰਿਕਵਰ ਨਹੀਂ ਹੋ ਪਾਈ, ਜਿਸ ਤੋਂ ਬਾਅਦ ਨੁਕਸਾਨ ਜ਼ਿਆਦਾ ਹੋਇਆ। ਔਰ ਤੁਹਾਨੂੰ ਦੱਸ ਦਈਏ ਕਿ ਇਲਾਜ ਚੱਲ ਰਿਹਾ ਸੀ ਪਰ ਸਿਹਤ ਜ਼ਿਆਦਾ ਵਿਗੜ ਗਈ ਸੀਗੀ ਔਰ ਜਿਸ ਦੇ ਚੱਲਦਿਆਂ ਅੱਜ ਲਖਵਿੰਦਰ ਸਿੰਘ ਹੁਣਾਂ ਨੇ ਸਵੇਰੇ ਦਮ ਤੋੜ ਦਿੱਤਾ ਹੈ।
ਔਰ ਤਿੰਨ ਪਰਿਵਾਰਕ ਮੈਂਬਰ ਵੀ ਇਸ ਘਰ ਦੇ Drone ਦੇ ਨਾਲ ਝੁਲਸ ਗਏ ਸੀ, ਜਿਨ੍ਹਾਂ ਦੇ ਵਿੱਚੋਂ ਦੋ ਜਾਣੇ ਪਤੀ ਪਤਨੀ ਸੀ। ਔਰ ਹੁਣ ਤੁਹਾਨੂੰ ਦੱਸ ਦਈਏ ਕਿ ਉਹ ਸੱਤਰ ਫੀਸਦੀ ਤਾਂ ਝੁਲਸ ਚੁੱਕੇ ਸੀ, ਜਿਨ੍ਹਾਂ ਦਾ ਇਲਾਜ ਡੀਐਮਸੀ ਦੇ ਹਸਪਤਾਲ ਦੇ ਵਿੱਚ ਕਰਵਾਇਆ ਜਾ ਰਿਹਾ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਉੱਥੇ ਹੁਣ ਜਿਨ੍ਹਾਂ ਦਾ ਇਲਾਜ ਚੱਲ ਰਿਹਾ ਸੀ, ਉਸ ਵਿਅਕਤੀ ਨੇ ਵੀ ਦਮ ਤੋੜ ਦਿੱਤਾ ਹੈ। ਲਖਵਿੰਦਰ ਸਿੰਘ ਵਿਅਕਤੀ ਦਾ ਨਾਮ ਹੈ। ਦੋਨੋਂ ਪਤੀ ਪਤਨੀ ਇਸ ਹਾਦਸੇ ਦੇ ਵਿੱਚ ਬੁਰੇ ਤਰੀਕੇ ਦੇ ਨਾਲ ਝੁਲਸ ਚੁੱਕੇ ਸੀਗੇ। ਸੁਖਵਿੰਦਰ ਕੌਰ ਤੇ ਲਖਵਿੰਦਰ ਸਿੰਘ ਦੋਨੋਂ ਜਾਣੇ ਪਤੀ ਪਤਨੀ ਸੀ। ਇਸ ਘਰ ਦੇ ਵਿੱਚ ਜਦੋਂ Drone ਡਿੱਗਿਆ ਸੀਗਾ ਤਾਂ ਇਹ ਉਦੋਂ ਦੀਆਂ ਤਸਵੀਰਾਂ ਨੇ, ਜਿਸ ਸਮੇਂ ਉਹਨਾਂ ਨੂੰ Drone ਡਿੱਗਿਆ ਤੇ ਉਸ ਤੋਂ ਬਾਅਦ ਅੱਗ ਲੱਗ ਜਾਂਦੀ ਹੈ। ਸੱਤਰ ਫੀਸਦੀ ਤੱਕ ਉਹਨਾਂ ਦੇ ਸਰੀਰ ਜਿਹੜੇ ਸੀਗੇ ਉਹ ਅੱਗ ਦੇ ਨਾਲ ਝੁਲਸ ਚੁੱਕੇ ਸੀ, ਜਿਨ੍ਹਾਂ ਦਾ ਇਲਾਜ ਡੀਐਮਸੀ ਦੇ ਵਿੱਚ ਕੀਤਾ ਜਾ ਰਿਹਾ ਸੀ। ਤਾਂ ਸੁਖਵਿੰਦਰ ਕੌਰ ਹੁਣੀ ਤਾਂ ਪਹਿਲਾਂ ਹੀ ਉਹਨਾਂ ਨੇ ਸਵਾਸ ਛੱਡ ਦਿੱਤੇ ਸੀ, ਉਹਨਾਂ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ। ਔਰ ਅੱਜ ਤੜਕਸਾਰ ਦੱਸਿਆ ਜਾ ਰਿਹਾ ਕਿ ਜਿਹੜੇ ਲਖਵਿੰਦਰ ਸਿੰਘ ਸੀਗੇ ਉਹਨਾਂ ਦੀ ਵੀ ਮੌਤ ਹੋ ਚੁੱਕੀ ਹੈ, ਉਹਨਾਂ ਨੇ ਵੀ ਸਵਾਸ ਛੱਡ ਦਿੱਤੇ ਨੇ। ਇਹ